ਸਾਡੇ ਜਿਹੜੇ ਛੋਟੇ ਕਿਸਾਨ ਉਹਨਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਉਹਨਾਂ ਦੇ ਖਾਤੇ 'ਚ ਜਾ ਰਹੀਆਂ। ਦਿੱਲੀ ਤੋਂ ਵਿਹਲੇ ਹੋਇਆ ਲੀਡਰ ਮਨੀਸ਼ ਸਿਸੋਦੀਆ ਦਾ ਇਹੀ ਬਿਆਨ ਸੀ, ਸਾਮ ਦਾਮ ਡੰਡ ਬੇਤ, ਸਾਨੂੰ ਜੋ ਵੀ ਕਰਨਾ ਪਿਆ ਕਰਾਂਗੇ।
ਨਰਿੰਦਰ ਮੋਦੀ ਜੀ ਦੇ ਲੋਕਾਂ ਦੇ ਲਈ ਸਕੀਮਾਂ ਲਿਆਂਦੀਆਂ ਗਈਆਂ ਹਨ, ਵੀ ਉਹ ਸਕੀਮਾਂ ਜਿਹੜੀਆਂ ਹੈਗੀਆਂ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਉਹ ਆਮ ਲੋਕਾਂ ਤੱਕ ਨਾ ਪਹੁੰਚਣ, ਇਸ ਕਰਕੇ ਪੰਜਾਬ ਸਰਕਾਰ ਬੁਖਲਾਹਟ ਦੇ ਵਿੱਚ ਆਈ ਹੋਈ ਹੈ।
ਰਾਜਪੁਰੇ 'ਚ ਰੈਲੀ ਹੋਈ, ਉੱਥੇ ਪਿੰਡਾਂ ਦੇ ਆਪ ਮੁਹਾਰੇ ਲੋਕ ਇਕੱਠੇ ਹੋਏ ਸੀ। ਜਿਹੜੇ ਆਪ ਮੁਹਾਰੇ ਲੋਕ ਇਕੱਠੇ ਹੋਏ, ਉਹਨੂੰ ਵੇਖਦਿਆਂ ਹੋਇਆਂ ਆਮ ਪਾਰਟੀ ਨੂੰ ਡਰ ਪੈ ਗਿਆ।
ਜਿੰਨੀਆਂ ਸਾਰੀਆਂ ਸੈਂਟਰ ਦੀਆਂ ਸਕੀਮਾਂ ਏ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਦੱਸੋ ਕੀ ਗਲਤ ਕਰ ਰਹੇ ਹਾਂ ਵੀ?
ਸਾਡੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ, ਸਾਡੇ ਕੈਂਪਾਂ ਨੂੰ ਰੋਕਿਆ ਜਾ ਰਿਹਾ।
ਨਿਕੰਮੀ ਪੰਜਾਬ ਸਰਕਾਰ ਦਾ ਹਰ ਵਿਧਾਨ ਸਭਾ ਤੇ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ।
ਇਹਨਾਂ ਉਹ ਡਰ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਪਿੰਡ ਪਿੰਡ ਦੇ ਵਿੱਚ ਬੀਜੇਪੀ ਦੀ ਆਵਾਜ਼ ਨਾ ਉੱਠ ਖੜੇ, ਉਸ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ।
ਅਸੀਂ ਆਪਦੀ ਜਿਹੜੀ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ।
ਗ੍ਰਿਫਤਾਰ ਕਰਨਾ, ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋ ਰਿਹਾ ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਫਾਇਦਾ ਦੇ ਰਹੇ ਆ ਉਹਨਾਂ ਨੂੰ ਇਹ ਗ੍ਰਿਫਤਾਰ ਕਰ ਰਿਹਾ।
ਪੰਜਾਬ ਦੇ ਵਿੱਚ ਲਗਾਤਾਰ ਬੀਜੇਪੀ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਤੇ ਉੱਥੇ ਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤਾਂ ਕੋਟਕਪੂਰਾ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਖਿਲਾਫ ਪੁਤਲਾ ਫੂਕਿਆ ਜਾ ਰਿਹਾ ਹੈ, ਪ੍ਰੋਟੈਸਟ ਕੀਤੇ ਜਾ ਰਹੇ ਨੇ ਤੇ ਸਾਡੇ ਨਾਲ ਗੌਰਵ ਕੱਕੜ ਜ਼ਿਲ੍ਹਾ ਪ੍ਰਧਾਨ ਜੁੜੇ, ਗੱਲਬਾਤ ਕਰਦੇ ਆ। ਕੱਕੜ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ?
ਅੱਜ ਵਿਧਾਨ ਸਭਾ ਵਾਈਜ਼ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਅਰਥੀ ਫੂਕ ਭਗਵੰਤ ਮਾਨ ਦੀ ਪ੍ਰਦਰਸ਼ਨ ਕੀਤਾ ਜਾਣਾ ਸੀ, ਜਿਸ ਵਿੱਚ ਵਿਧਾਨ ਸਭਾ ਦੇ ਇੰਚਾਰਜ ਦਰਗੇਸ਼ ਜੀ, ਕ੍ਰਿਸ਼ਨ ਨਾਰੰਗ ਜੀ, ਭੈਣ ਸੁਨੀਤਾ ਗਰਗ ਜੀ ਅਤੇ ਹਰਦੀਪ ਜੀ, ਪ੍ਰੇਮ ਜੀ, ਗਗਨ ਜੀ, ਸਾਰੀ ਜਿਹੜੀ ਲੀਡਰਸ਼ਿਪ ਜਸਪਾਲ ਜੀ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਵਿਧਾਨ ਸਭਾ ਵਾਈਜ਼ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਚੱਲ ਰਿਹਾ, ਕਿਉਂਕਿ ਬੀਤੇ ਦਿਨੀ ਜੋ ਪੰਜਾਬ ਦੀ ਸਰਕਾਰ ਨੇ ਜੋ ਸਾਡੇ ਵਰਕਰ ਪਿੰਡ-ਪਿੰਡ ਜਾ ਕੇ ਮਾਣਯੋਗ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕਰ ਰਹੀ ਸੀ, ਚਾਹੇ ਆਯੁਸ਼ਮਾਨ ਕਾਰਡ ਹੈ, ਚਾਹੇ ਗਰੀਬ ਕਲਿਆਣ ਅੰਨ ਯੋਜਨਾ, ਚਾਹੇ ਆਵਾਸ ਯੋਜਨਾ, ਚਾਹੇ ਕਿਸਾਨ ਸਨਮਾਨ ਨਿਧੀ ਹੈ, ਕਿਉਂਕਿ ਕਿਸਾਨ ਸਨਮਾਨ ਨਿਧੀ ਦਾ ਭਰਪੂਰ ਸਾਡੇ ਜਿਹੜੇ ਛੋਟੇ ਕਿਸਾਨ ਉਹਨਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਉਹਨਾਂ ਦੇ ਖਾਤੇ 'ਚ ਜਾ ਰਹੀਆਂ। ਇਹ ਕੀ ਕਰ ਰਿਹਾ ਕਿ ਜਿਹੜੇ ਇਹਨਾਂ ਦੇ ਮੁਲਾਜ਼ਮ ਆ ਉਹ ਕੇ ਵਾਈ ਸੀ ਜਿਹੜੀ ਨਹੀਂ ਕਰਦੇ। ਸਾਡੇ ਜਿਹੜੇ ਵਰਕਰ ਪਿੰਡ-ਪਿੰਡ ਜਾ ਕੇ ਕੈਂਪ ਲਾ ਰਹੇ ਆ, ਮੌਕੇ ਤੇ ਹੀ ਆਯੁਸ਼ਮਾਨ ਕਾਰਡ, ਮੌਕੇ ਤੇ ਹੀ ਕੇ ਵਾਈ ਸੀ ਕਰ ਰਹੇ ਆ ਤੇ ਜਿਹੜੀ ਲੋਕਾਂ ਨੂੰ ਜਿਹੜੀ ਸਰਕਾਰ ਵੱਲੋਂ ਸੁਵਿਧਾ ਦਿੱਤੀ ਜਾ ਰਹੀ ਹੈ ਸਕੀਮਾਂ ਦੀ, ਉਹਦਾ ਲਾਭ ਮਿਲ ਸਕੇ ਤੇ ਉਹ ਲਾਭ ਪਹੁੰਚਾ ਰਹੇ ਸੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬੌਖਲਾਹਟ ਚ ਆਈ, ਜਿਨ੍ਹਾਂ ਨੇ ਸਾਡੇ ਕੈਂਪਾਂ ਨੂੰ ਰੋਕਿਆ, ਕਿਉਂਕਿ ਪਿਛਲੇ ਦਿਨੀ ਦਿੱਲੀ ਤੋਂ ਵਿਹਲੇ ਹੋਇਆ ਲੀਡਰ ਮਨੀਸ਼ ਸਿਸੋਦੀਆ ਦਾ ਇਹੀ ਬਿਆਨ ਸੀ, ਸਾਮ ਦਾਮ ਡੰਡ ਬੇਤ, ਸਾਨੂੰ ਜੋ ਵੀ ਕਰਨਾ ਪਿਆ ਕਰਾਂਗੇ ਅਸੀਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਜਿੱਤਣ ਵਾਸਤੇ। ਮੈਂ ਉਹਨਾਂ ਨੂੰ ਤੁਹਾਡੇ ਜਰੀਏ ਸੁਨੇਹਾ ਦੇਣਾ ਚਾਹੁੰਦਾ, ਤੁਸੀਂ ਜੋ ਮਰਜ਼ੀ ਕਰ ਲਓ, ਇਹ ਪੰਜਾਬ ਦੇ ਲੋਕ ਹੈ, ਪੰਜਾਬੀ ਹੈ, ਇਹਨਾਂ ਨੇ ਵੱਡੇ ਵੱਡਿਆਂ ਦਾ ਜ਼ੁਲਮ ਨਹੀਂ ਸਿਆ, ਤੁਸੀਂ ਕੀ ਚੀਜ਼ ਹੋ? ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਲੋਕਾਂ ਨੇ ਪਾਉਣੀਆਂ, ਜਿਨ੍ਹਾਂ ਨੂੰ ਮੋਦੀ ਸਾਹਿਬ ਦੀਆਂ ਨੀਤੀਆਂ ਦਾ ਫਾਇਦਾ ਹੈ, ਨਾ ਕਿ ਮਨੀਸ਼ ਸਿਸੋਦੀਆ ਨੇ ਪਾਉਣੀਆਂ, ਨਾ ਤੁਹਾਡੀ ਪੰਜਾਬ ਪੁਲਿਸ ਨੇ ਪਾਉਣੀਆਂ। ਪੰਜਾਬ ਪੁਲਿਸ ਨੇ ਵੀ ਤੁਹਾਡੇ ਉਲਟ ਵੋਟਾਂ ਪਾਉਣੀਆਂ, ਕਿਉਂਕਿ ਜਿਹੜਾ ਹਾਲ ਤੁਸੀਂ ਮੁਲਾਜ਼ਮਾਂ ਦਾ, ਚਾਹੇ ਉਹ ਟੀਚਰ ਵਰਗ ਹੈ, ਚਾਹੇ ਉਹ ਪੰਜਾਬ ਪੁਲਿਸ ਦੇ ਨੌਜਵਾਨ ਹੈ, ਚਾਹੇ ਅੱਜ ਕੱਲ੍ਹ ਹਰੇਕ ਵੀ ਜਿਹੜਾ ਵੀ ਅਧਿਆਪਕ ਆ, ਹਰੇਕ ਦਾ ਇਹਨਾਂ ਨੇ ਬੁਰਾ ਹਾਲ ਕੀਤਾ। ਲੋਕ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਅੱਜ ਹਰ ਪਿੰਡ, ਹਰ ਗਲੀ, ਹਰ ਸੱਥ 'ਚ ਇੱਕੋ ਆਵਾਜ਼ ਆ, ਜੇ ਪੰਜਾਬ ਨੂੰ ਬਚਾ ਸਕਦੀ ਹੈ ਤਾਂ ਬੀਜੇਪੀ ਬਚਾ ਸਕਦੀ ਹੈ, ਜਿਸ ਦੀ ਬੁਖਲਾਹਟ ਅੱਜ ਪੰਜਾਬ ਸਰਕਾਰ ਦੇ ਉੱਤੇ ਦਿਸ ਰਹੀ ਹੈ। ਸਾਡੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ, ਸਾਡੇ ਕੈਂਪਾਂ ਨੂੰ ਰੋਕਿਆ ਜਾ ਰਿਹਾ, ਜੋ ਤੁਹਾਡੇ ਸਾਹਮਣੇ, ਜਿਸ ਦੇ ਰੋਸ ਵਜੋਂ ਅੱਜ ਅਸੀਂ ਇਕੱਠੇ ਹੋ ਕੇ ਪ੍ਰਦਰਸ਼ਨ ਕਰ ਰਹੇ ਹਾਂ।
ਸਾਡੇ ਨਾਲ ਸੁਨੀਤਾ ਗਰਗ ਜੁੜੇ ਆ, ਜੋ ਪੰਜਾਬ ਦੇ ਆਗੂ ਨੇ ਬੀਜੇਪੀ ਦੇ। ਗਰਗ ਸਾਹਿਬ, ਕਿਵੇਂ ਦੇਖਦੇ ਹੋ ਇਹ ਸਾਰੇ ਮਾਹੌਲ ਨੂੰ ਲੈ ਕੇ?
ਦੇਖੋ, ਜੋ ਸਾਡੀ ਪਾਰਟੀ ਨੇ ਦਿਸ਼ਾ ਨਿਰਦੇਸ਼ ਤੇ ਪ੍ਰੋਗਰਾਮ ਉਲੀਕੇ ਨੇ, ਸੇਵਾਦਾਰ ਆਪਕੇ ਦਵਾਰ, ਕੈਂਪ ਲਗਾ ਲਗਾ ਕੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਜ਼ਰੂਰਤਮੰਦਾਂ ਨੂੰ ਸਹੂਲਤਾਂ ਦੇ ਰਹੇ ਹਾਂ, ਗਰੀਬਾਂ ਦਾ ਕਲਿਆਣ ਕਰ ਰਹੇ ਹਾਂ, ਹੈਲਥ ਕਾਰਡ ਬਣਾ ਰਹੇ ਹਾਂ, ਪੈਨਸ਼ਨ ਲਗਵਾ ਰਹੇ ਹਾਂ, ਕਿਸਾਨਾਂ ਨੂੰ ਸਨਮਾਨ ਨਿਧੀ ਦਵਾ ਰਹੇ ਹਾਂ, ਲੇਬਰ ਕਾਰਡ ਬਣਾਉਣ ਵਿੱਚ ਉਹਨਾਂ ਦੀ ਮਦਦ ਕਰ ਰਹੇ ਹਾਂ, ਮੁਦਰਾ ਯੋਜਨਾ ਚ ਲੋਨ ਕਿਵੇਂ ਲਿੱਤੇ ਜਾਂਦੇ ਉਹਨਾਂ ਨੂੰ ਸਮਝਾ ਰਹੇ ਹਾਂ। ਜਿੰਨੀਆਂ ਸਾਰੀਆਂ ਸੈਂਟਰ ਦੀਆਂ ਸਕੀਮਾਂ ਏ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਦੱਸੋ ਕੀ ਗਲਤ ਕਰ ਰਹੇ ਹਾਂ ਵੀ? ਜਿਹੜਾ ਪੰਜਾਬ ਸਰਕਾਰ ਇੰਨਾ ਡਰ ਗਈ ਬੀਜੇਪੀ ਦੇ ਵਰਕਰਾਂ ਤੋਂ, ਪੰਜਾਬ ਸਰਕਾਰ ਨੇ ਜ਼ਬਰਦਸਤੀ ਸਾਡੇ ਕੈਂਪਾਂ ਨੂੰ ਬੰਦ ਕੀਤਾ। ਸਾਡੇ ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ ਲੀਡਰਾਂ ਨੂੰ, ਪ੍ਰਧਾਨਾਂ ਨੂੰ, ਸਟੇਟ ਸਾਰੇ ਜਨਰਲ ਸੈਕਟਰੀਜ਼ ਨੂੰ, ਮੰਤਰੀਆਂ ਨੂੰ ਡਿਟੇਨ ਕੀਤਾ, ਜ਼ੁਲਮ ਢਾਇਆ। ਅਸੀਂ ਅੱਜ ਉਸ ਦੇ ਵਿਰੋਧ ਵਿੱਚ ਨਿਕੰਮੀ ਪੰਜਾਬ ਸਰਕਾਰ ਦਾ ਹਰ ਵਿਧਾਨ ਸਭਾ ਤੇ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ।
ਪੰਜਾਬ ਸਰਕਾਰ ਦੇ ਦੋਸ਼ ਹੈ ਕਿ ਤੁਸੀਂ ਲੋਕਾਂ ਦੇ ਜਿਹੜੇ ਆ ਡਾਟਾ ਕਲੈਕਟ ਕਰਦੇ ਹੋ, ਉਸ ਇਸ ਤਰ੍ਹਾਂ ਦੇ ਦੋਸ਼ ਲਾਏ ਜਾਂਦੇ ਆ।
ਇਹ ਡਾਟਾ ਕਿਹਨੂੰ ਕਹਿ ਰਿਹਾ, ਮੈਨੂੰ ਤੇ ਇਹ ਸਮਝ ਨਹੀਂ ਆਈ। ਡਾਟਾ ਮੈਨੂੰ ਤਾਂ ਲੱਗਦਾ ਵੀ ਕੋਈ ਕਮੇਡੀ ਦਾ ਪ੍ਰੋਜੈਕਟ ਤਿਆਰ ਕਰ ਰਿਹਾ ਕੋਈ, ਇਹਦਾ ਕਮੇਡੀਅਨ ਕੋਈ ਕੋਈ ਗੀਤ ਗੂਤ ਤਿਆਰ ਕਰ ਰਿਹਾ, ਡਾਟਾ ਜਿਹੜਾ ਚੋਰੀ ਹੋ ਗਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਇਹਨਾਂ ਨੂੰ ਡਰ ਪਿਆ ਹੋਇਆ, ਜਿਹੜੀ ਰਾਜਪੁਰੇ 'ਚ ਰੈਲੀ ਹੋਈ ਹੈ ਨਾ, ਰਾਜਪੁਰੇ 'ਚ ਰੈਲੀ ਹੋਈ, ਉੱਥੇ ਪਿੰਡਾਂ ਦੇ ਆਪ ਮੁਹਾਰੇ ਲੋਕ ਇਕੱਠੇ ਹੋਏ ਸੀ। ਜਿਹੜੇ ਆਪ ਮੁਹਾਰੇ ਲੋਕ ਇਕੱਠੇ ਹੋਏ, ਉਹਨੂੰ ਵੇਖਦਿਆਂ ਹੋਇਆਂ ਆਮ ਪਾਰਟੀ ਨੂੰ ਡਰ ਪੈ ਗਿਆ। ਇਹ ਪੰਜ ਮਹੀਨੇ ਹੋ ਗਏ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਆ, ਇਹਨੂੰ ਹੁਣ ਹੀ ਪਤਾ ਲੱਗਣਾ ਸੀ, ਹੁਣ ਹੀ ਡਰ ਪੈਣਾ ਸੀ। ਜਿਹੜਾ ਇਹਨਾਂ ਨੂੰ ਡਰ ਆ ਉਸ ਚੀਜ਼ ਦਾ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਆਮ ਲੋਕਾਂ ਨਾਲ, ਬੀਬੀਆਂ ਨਾਲ ਹਜ਼ਾਰ ਰੁਪਏ ਦੇ, ਉਹਨਾਂ ਤੋਂ ਵਾਅਦੇ ਪੂਰੇ ਹੋਣੇ। ਜਿਹੜੀ ਸੈਂਟਰ ਗੌਰਮੈਂਟ ਵਾਅਦੇ ਪੂਰੇ ਵਾਅਦੇ ਪੂਰੇ ਕਰਨ ਵਾਸਤੇ ਪਿੰਡਾਂ ਤੱਕ ਪਹੁੰਚ ਰਹੀ ਆ, ਪਹੁੰਚ ਕਰ ਰਹੀ ਆ, ਇਹਨਾਂ ਉਹ ਡਰ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਪਿੰਡ ਪਿੰਡ ਦੇ ਵਿੱਚ ਬੀਜੇਪੀ ਦੀ ਆਵਾਜ਼ ਨਾ ਉੱਠ ਖੜੇ। ਉਸ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਬੀਜੇਪੀ ਦਾ ਵਰਕਰ ਨਾ ਕਦੀ ਦਬਿਆ ਤਾਂ ਨਾ ਕਦੀ ਝੁਕਿਆ, ਤਾਂ ਨਾ ਦਬੇਗਾ ਨਾ ਝੁਕੇਗਾ। ਆਉਣ ਵਾਲੇ ਟਾਈਮ 'ਚ ਬੀਜੇਪੀ ਬੀਜੇਪੀ ਕਰਾ ਕੇ ਸਤਾਈ ਦੇ ਸਰਕਾਰ ਬਣਾ ਕੇ ਦਿਖਾਵਾਂਗੇ ਇਹਨਾਂ ਨੂੰ।
ਅਗਲਾ ਪ੍ਰੋਟੈਸਟ ਕੀ ਹੈ ਪ੍ਰਧਾਨ ਜੀ?
ਪਹਿਲਾਂ ਤਾਂ ਆਹੀ ਪ੍ਰੋਟੈਸਟ ਹੈ ਜਿਹੜਾ ਸਰਕਾਰ ਨੇ ਕੀਤਾ ਹੈ, ਉਹਦੇ ਖਿਲਾਫ ਅਸੀਂ ਆਪਦੀ ਜਿਹੜੀ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ। ਇਸ ਤੋਂ ਬਾਅਦ ਦੇਖਾਂਗੇ, ਜੋ ਉੱਪਰੋਂ ਕੋਈ ਆਊਗੀ ਗਾਈਡਲਾਈਨ, ਉਹਦੇ ਅਕੋਰਡਿੰਗ ਕਰਾਂਗੇ, ਜੋ ਵੀ ਸਾਨੂੰ ਸੀਨੀਅਰ ਕਹੂਗੀ।
ਤਾਂ ਤੁਸੀਂ ਦੇਖ ਸਕਦੇ ਹੋ, ਬੀਜੇਪੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ, ਪੰਜਾਬ ਸਰਕਾਰ ਦੇ ਖਿਲਾਫ ਪੁਤਲਾ ਫੂਕਿਆ ਜਾ ਰਿਹਾ। ਮੁਕੇਸ਼ ਗਰਗ ਜੀ ਸਾਡੇ ਨਾਲ ਜੁੜਿਆ। ਗਰਗ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਪੰਜਾਬ ਸਰਕਾਰ ਦੀ ਬੁਖਲਾਹਟ ਹੈ ਜਿਹੜੀ ਇਹ ਸਾਹਮਣੇ ਆ ਰਹੀ ਹੈ। ਜਿਹੜੇ ਭਾਜਪਾ ਦੇ ਲੀਡਰਾਂ ਨੂੰ ਇਹ ਸ਼ਰੇਆਮ ਅੰਦਰ ਕਰ ਰਹੇ ਆ, ਉਹ ਚਾਹੁੰਦੇ ਨਹੀਂ ਕਿ ਵੀ ਜਿਹੜੀ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਹੈ, ਜਿਹੜੇ ਨਰਿੰਦਰ ਮੋਦੀ ਜੀ ਦੇ ਲੋਕਾਂ ਦੇ ਲਈ ਸਕੀਮਾਂ ਲਿਆਂਦੀਆਂ ਗਈਆਂ ਹਨ, ਵੀ ਉਹ ਸਕੀਮਾਂ ਜਿਹੜੀਆਂ ਹੈਗੀਆਂ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਉਹ ਆਮ ਲੋਕਾਂ ਤੱਕ ਨਾ ਪਹੁੰਚਣ, ਇਸ ਕਰਕੇ ਪੰਜਾਬ ਸਰਕਾਰ ਬੁਖਲਾਹਟ ਦੇ ਵਿੱਚ ਆਈ ਹੋਈ ਹੈ। ਉਹ ਚਾਹੁੰਦੀ ਹੈ ਵੀ ਜਿਹੜੀ ਆਪਣੀ ਮੋਦੀ ਸਾਹਿਬ ਦੀਆਂ ਸਕੀਮਾਂ ਉਹ ਲੋਕਾਂ ਤੱਕ ਨਾ ਪਹੁੰਚਣ ਤੇ ਭਾਜਪਾ ਪਿੰਡਾਂ ਦੇ ਵਿੱਚ ਨਾ ਜਾਵੇ।
ਤਾਂ ਭਾਜਪਾ ਨੂੰ ਰੋਕਿਆ ਜਾ ਰਿਹਾ, ਇਹਨਾਂ ਦੇ ਦੋਸ਼ ਹੈ ਭਾਜਪਾ ਨੂੰ ਰੋਕਿਆ ਜਾ ਰਿਹਾ, ਲੋਕਾਂ ਦੀ ਭਲਾਈ ਨੂੰ ਲੈ ਕੇ, ਪੁਲਿਸ ਨੂੰ ਲੈ ਕੇ ਜਿਹੜਾ ਹੈਗਾ ਪੁਤਲਾ ਫੂਕਿਆ ਜਾ ਰਿਹਾ। ਧੱਕੇਸ਼ਾਹੀ ਨਹੀਂ ਚੱਲੇਗੀ, ਤਾਂ ਉਸ ਨੂੰ ਲੈ ਕੇ ਭਗਵੰਤ ਮਾਨ ਦੇ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਾਂ ਇਹ ਤਸਵੀਰਾਂ ਫਰੀਦਕੋਟ ਤੋਂ ਦਿਖਾ ਰਹੇ ਤੁਹਾਨੂੰ, ਜਿੱਥੇ ਬੀਜੇਪੀ ਆਗੂਆਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬੀਜੇਪੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾ ਰਿਹਾ। ਤਾਂ ਤੁਹਾਡੇ ਪੰਜਾਬ ਪ੍ਰਧਾਨ ਜਿਹੜੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਹੀ ਮਾੜਾ ਲਾਅ ਐਂਡ ਆਰਡਰ ਖਰਾਬ ਹੋ ਗਿਆ। ਜਿਹੜੇ ਗੈਂਗਸਟਰਵਾਦ ਹੈ ਉਹਨਾਂ ਨੂੰ ਤਾਂ ਪੁਲਿਸ ਜਿਹੜੀ ਹੈਗੀ ਆ ਮਤਲਬ ਕਿ ਗ੍ਰਿਫਤਾਰ ਨਹੀਂ ਕਰ ਪਾ ਰਹੀ, ਤੇ ਜਿਹੜੇ ਪੰਜਾਬ ਦੀ ਤਰੱਕੀ ਲਈ, ਪੰਜਾਬ ਲਈ ਸੋਚ ਰਹੇ ਆ, ਉਹਨਾਂ ਨੂੰ ਸਰਕਾਰ ਗ੍ਰਿਫਤਾਰ ਕਰ ਰਹੀ ਹੈ। ਗ੍ਰਿਫਤਾਰ ਕਰਨਾ ਤਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਨਾ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋ ਰਿਹਾ ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਫਾਇਦਾ ਦੇ ਰਹੇ ਆ ਉਹਨਾਂ ਨੂੰ ਇਹ ਗ੍ਰਿਫਤਾਰ ਕਰ ਰਿਹਾ। ਬਹੁਤ ਹੀ ਨਿੰਦਣਯੋਗ ਸਰਕਾਰ ਹੈ।
ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਫਿਰ ਤਸਵੀਰਾਂ ਕਿ ਪੁਤਲਾ ਜਿਹੜਾ ਹੈਗਾ ਫੂਕਿਆ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਦੁਬਾਰਾ ਫਿਰ ਦੱਸ ਦਈਏ ਕਿ ਸੁਨੀਲ ਜਾਖੜ ਜਿਹੜੇ ਹੈਗੇ ਪੰਜਾਬ ਪ੍ਰਧਾਨ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤਾਂ ਲਗਾਤਾਰ ਰੋਸ ਜਿਹੜਾ ਹੈਗਾ ਉਹ ਵੱਧਦਾ ਜ਼ਰੂਰ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਰੋਸ ਜਿਹੜਾ ਹੈਗਾ ਵੱਧਦਾ ਜਾ ਰਿਹਾ। ਤਾਂ ਸਾਡੇ ਨਾਲ ਜਸਪਾਲ ਜੀ ਜੁੜੇ, ਗੱਲਬਾਤ ਕਰ ਰਹੇ। ਜਸਪਾਲ ਜੀ, ਕਿਵੇਂ ਦੇਖਦੇ ਹੋ?
ਅੱਜ ਅਸੀਂ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਸਾੜਿਆ। ਇਸ ਤੋਂ ਪਹਿਲਾਂ ਜੈਤੋ ਸਾੜਿਆ, ਹੁਣ ਫਰੀਦਕੋਟ ਸਾੜ ਕੇ ਹੁਣ ਕੋਟਕਪੂਰਾ ਸਾੜਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਭਲਾਈ ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਦੋ ਸੌ ਤੋਂ ਉੱਪਰ ਸਕੀਮਾਂ ਚੱਲ ਰਹੀਆਂ, ਉਹਨੂੰ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਕਿਸਾਨਾਂ ਤੱਕ ਪਹੁੰਚਾਉਣ ਲਈ, ਦੁਕਾਨਦਾਰਾਂ ਤੱਕ ਪਹੁੰਚਾਉਣ ਲਈ, ਗਰੀਬਾਂ ਤੇ ਮਜ਼ਦੂਰਾਂ ਤੱਕ ਪਹੁੰਚਾਉਣ ਲਈ ਸਾਡੇ ਜਿਹੜੇ ਵਰਕਰ ਆ ਉਹ ਕੈਂਪ ਲਾ ਰਹੇ ਆ। ਪਰੰਤੂ ਭਗਵੰਤ ਮਾਨ ਸਰਕਾਰ ਇੰਨੀ ਬਰਖਾਸਤ ਵਿੱਚ ਆ ਗਈ ਕਿ ਜਿਹੜੇ ਕੈਂਪ ਲੱਗ ਰਹੇ ਆ ਤੇ ਉੱਥੇ ਜਿਹੜੇ ਸਾਡੇ ਕੈਂਪ ਲਾਏ ਜਾ ਰਹੇ ਆ ਉਹਨਾਂ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਅੱਜ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਇਹ ਚੇਤਾਵਨੀ ਵੀ ਦਿੰਦੇ ਆ, ਜਿਹੜਾ ਇਹ ਗੰਜਾ ਇਹਨਾਂ ਦਾ ਇਹ ਸਿਸੋਦੀਆ ਜਿਹੜਾ ਪੰਜਾਬ ਦੇ ਵਿੱਚ ਆਇਆ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਤੁਹਾਨੂੰ ਜਿਸ ਤਰ੍ਹਾਂ ਦਿੱਲੀ 'ਚ ਕੱਢਿਆ, ਪੰਜਾਬ ਦੇ ਲੋਕ ਵੀ ਤੁਹਾਨੂੰ ਉਸੇ ਤਰ੍ਹਾਂ ਪੰਜਾਬ 'ਚ ਵੀ ਕੱਢਣਗੇ ਤੇ ਤੁਹਾਡੀ ਹਾਲਤ ਜਿਵੇਂ ਦਿੱਲੀ 'ਚ ਨਹੀਂ ਰਹੀ ਉਹ ਪੰਜਾਬ 'ਚ ਨਹੀਂ ਰਹਿਣੀ। ਇਹਨਾਂ ਦੀ ਹਾਲਤ ਉਹ ਹੋ ਜਾਣੀ ਹੈ, ਨਾ ਘਰ ਦਾ ਨਾ ਨਾ ਘਾਟ ਦਾ, ਕਿਉਂਕਿ ਨਾ ਦਿੱਲੀ ਦੇ ਰਹਿਣੇ, ਨਾ ਪੰਜਾਬ ਦੇ ਰਹਿਣੇ। ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲੈਣਾ। ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਇਹ ਅਵੱਸ਼ ਹੈ, ਲੋਕਾਂ ਨੇ ਇਹ ਤੇ ਪੂਰੀ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਨਾਲ ਇਹ ਫੈਸਲਾ ਕਰ ਲਿਆ, ਕਿਉਂਕਿ ਅੱਜ ਜਿਹੜੇ ਕੈਂਪਾਂ ਦੇ ਵਿੱਚ ਮੈਂ ਦੇਖਦਾ ਸਭ ਤੋਂ ਵੱਧ ਜਿਹੜੀ ਗਿਣਤੀ ਹੈ ਕੈਂਪਾਂ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੀ ਆ ਰਹੀ ਹੈ, ਕਿਉਂਕਿ ਉੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਪੰਜਾਬ ਦੇ ਲੋਕਾਂ ਨੂੰ ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਉਹ ਲਾਗੂ ਕਰਵਾ ਕੇ ਦੇਵਾਂਗੇ ਜੀ।
ਬੀਜੇਪੀ ਵਿੱਚ ਲਗਾਤਾਰ ਗੁੱਸਾ ਪੂਰੇ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਹੈ, ਜਿਹੜੇ ਇਹਨਾਂ ਦੇ ਲੀਡਰਾਂ ਨੇ ਬਿਆਨ ਦਿੱਤਾ ਸੀਗਾ, ਸਾਮ ਦਾਮ ਦੰਡ ਜੋ ਵੀ ਇਹਨਾਂ ਨੂੰ ਕਰਨਾ ਪਵੇ, ਧੱਕੇਸ਼ਾਹੀ ਜਾਂ ਲੜਾਈ ਦੰਗਾ, ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣ ਦੇ ਵਾਸਤੇ, ਉਹ ਇਹਨਾਂ ਨੇ ਲਾਗੂ ਕਰਤਾ ਸਿੱਧਾ ਬੀਜੇਪੀ ਤੇ। ਯਾਨੀ ਕਿ ਸਿੱਧਾ ਸਿੱਧਾ ਪੰਗਾ ਬੀਜੇਪੀ ਨਾਲ ਲਿਆ ਸੈਂਟਰ ਦੇ ਨਾਲ। ਅਗਾਂਹ ਇਹਨਾਂ ਨੂੰ ਲੋਕ ਆਪਣੇ ਆਪ ਦੱਸ ਦੇਣਗੇ ਵੀ ਸਾਮ ਦਾਮ ਕੀ ਹੁੰਦਾ ਤੇ ਦੰਡ ਭੇਦਭਾਵ ਕੀ ਹੁੰਦਾ। ਜੇ ਰਾਜਨੀਤੀ ਕਰਨੀ ਹੈ ਤਾਂ ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਲੋਕਾਂ ਦੇ ਵਾਸਤੇ, ਪਰ ਲੋਕਾਂ ਦਾ ਭਲਾ ਕਰਨਾ।
ਜਨਤਾ ਦੇ ਕੰਮ ਕਰਾਂਗੇ ਯਾਰ, ਅੱਗੇ ਵੀ ਕੀਤੇ ਆ, ਗਾਂਹ ਵੀ ਲਿਜਾਵਾਂਗੇ, ਕੱਲੀ ਕੱਲੀ ਸਕੀਮ ਜਨਤਾ ਤੱਕ ਪਹੁੰਚਾਵਾਂਗੇ।
ਅਸੀਂ ਜਿਹੜੀਆਂ ਜਿਹੜੀਆਂ ਵੀ ਸਾਡੇ ਕੈਂਪ ਲੱਗ ਰਹੇ ਸੀ ਅਗਲੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ, ਉਹ ਗਰੀਬਾਂ ਦੇ ਭਲੇ ਵਾਸਤੇ ਹੈ। ਕਿਸੇ ਦੇ ਦਾ ਮੰਨ ਲਓ ਆਯੁਸ਼ਮਾਨ ਕਾਰਡ ਹੈ ਜਾਂ ਸਿਲੰਡਰਾਂ ਦੇ ਕਾਪੀਆਂ ਦੇ ਹੈ ਜਾਂ
ਤੁਹਾਡੇ ਕੈਂਪ ਹੁਣ ਚਾਲੂ ਰਹਿਣਗੇ ਜਾਂ ਬੰਦ ਰਹਿਣਗੇ?
ਕੈਂਪ ਚਾਲੂ ਰਹਿਣਗੇ ਜੀ। ਇਹ ਆਪਦਾ ਕੰਮ ਚਾਲੂ ਰੱਖਣ, ਅਸੀਂ ਆਪਦਾ ਚਾਲੂ ਰੱਖਾਂਗੇ ਜੀ।
ਭਾਰਤ ਮਾਤਾ ਕੀ।
ਤਾਂ ਤੁਸੀਂ ਦੇਖ ਸਕਦੇ ਹੋ ਬੀਜੇਪੀ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਗੁੱਸਾ ਜਿਹੜਾ ਹੈਗਾ ਉਹ ਦਿਸ ਰਿਹਾ, ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਹੈਗੀ ਲਗਾਤਾਰ ਜ਼ਰੂਰ ਹੋ ਰਹੀ ਹੈ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਫਰੀਦਕੋਟ।